ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਦੇ ਵਿੱਚ ਆ ਤੇ ਪੱਖੀ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਧੰਨਪਤ ਬਾਈ ਦੇ ਇਸ ਟਾਈਮ ਘਰੇ ਮੈਂ ਮੌਜੂਦ ਆ ਮਿੱਤਰੋ। ਝੋਟੀ ਵਿਖਾਉਣੀ ਆ ਤੁਹਾਨੂੰ ਇੱਕ ਪਹਿਲਾ ਸੂਆ ਸੂਈ ਸਵਾਈ, ਕਿੰਨੇ ਦਿਨਾਂ ਦੀ ਸੂਈ ਆ, ਕੀ ਡਿਟੇਲ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਧੰਨਪਤ ਬਾਈ?
ਵਧੀਆ ਵਧੀਆ, ਠੀਕ ਹੈ ਬਾਈ।
ਸਿਹਤਾਂ ਘਰ ਪਰਿਵਾਰ ਜੀ?
ਕਿਰਪਾ ਵਧੀਆ।
ਚਲੋ ਠੀਕ ਆ। ਤੇ ਧੰਨਪਤ ਬਾਈ ਫਿਰ ਝੋਟੀ ਸੂਈ ਸਵਾਈ ਆ, ਹੈਂ?
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ ਬਾਈ?
ਅੱਜ ਪੰਜਵਾਂ ਦਿਨ ਆ।
ਪੰਜਵਾਂ ਦਿਨਾਂ ਦੀ ਸੂਈ ਨੂੰ।
ਹਾਂਜੀ।
ਪਹਿਲਾਂ ਨਹੀਂ ਆ ਨਾ ਬਾਈ?
ਪਹਿਲਣ ਪਹਿਲਣ ਹੀ।
ਠੀਕ ਆ ਬਾਈ। ਕਿੰਨੀਆਂ ਦੁੱਧ ਤਿਆਰ ਆ ਬਾਈ ਪਹਿਲਾਂ?
ਗਿਆਰਾਂ ਕਿਲੋ ਤਿਆਰ ਆ ਬਾਈ ਜਮਾਂ ਬੋਲਾ।
ਗਿਆਰਾਂ ਕਿਲੋ ਤਿਆਰ ਆ ਹੈ।
ਹਾਂ, ਦੁੱਧ ਦੇ ਦੂ ਪੰਦਰਾਂ ਸੋਲਾਂ ਦਾ ਆਰਾਮਦਾਰੀ ਨੇ।
ਫਿਰ ਇਹ ਦੁੱਧ ਚੰਗਾ ਦੇ ਦੂਗੀ ਹਨਾ? ਦੁੱਧ ਤੱਕ ਤੱਕ ਨੂੰ ਆ, ਜਾ ਚੰਗੀ ਆ ਝੋਟੀ ਤੇ।
ਧੱਕ ਗਾਂਹ ਨੂੰ ਆ, ਹਾਂਜੀ। ਹਾਂ ਹਾਂ, ਇਹ ਹਰਿਆਣੇ ਚੋਂ ਲਿਆਂਦੀਆਂ ਸੀ ਦੋ ਝੋਟੀਆਂ, ਰਣ ਸਿੰਘ ਵਾਲੇ ਆਪਣੀ ਰਿਸ਼ਤੇਦਾਰੀ ਆ, ਉਹਨਾਂ ਤੋਂ ਲਈ ਆ।
ਹੂੰ ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂਜੀ,
ਕੱਟਾ ਮਗਰ ਕੇ ਕੱਟੀ ਬਾਈ?
ਕੱਟੀ ਆ ਮਗਰ।
ਕੱਟੀ ਆ ਮਗਰ, ਠੀਕ ਆ ਬਾਈ।
ਹਾਂਜੀ,
ਤੇ ਚਵਾਈ ਚੁਵਾਈ ਕਿਵੇਂ ਲੱਗੀ ਆ ਬਾਈ?
ਚੁਆਈ ਵਧੀਆ ਬਾਈ।
ਠੀਕ ਆ। ਤੇ ਆ ਇੱਧਰਲੇ ਤੁਹਾਨੂੰ ਪਾਲਾ ਬਾਈ ਮੋਢੇ ਨੂੰ।
ਹਾਂ, ਮਾੜੀ ਜੀ ਭਾਲ ਹੈਗੀ ਹੈ, ਬੇਮਲੂਮੀ ਜੀ ਹੈ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਬਾਈ ਫਿਰ ਇਹਦਾ ਹੁਣ ਆਪਾਂ ਵੇਚਣੀ ਆ, ਰੇਟ ਕੀ ਰਹੂਗਾ?
ਹਾਂਜੀ, ਰੇਟ ਇਹਦਾ ਇੱਕ ਪੰਦਰਾਂ।
ਇੱਕ ਪੰਦਰਾਂ ਮਾਨਤਾਨ ਇਹਦੇ ਵਿੱਚੋਂ ਬਾਈ?
ਹਾਂਜੀ, ਹਾਂ, ਮਾਨਤਨ ਕਰਦੇ ਆ।
ਠੀਕ ਆ। ਕੱਢੀ ਬਾਹਰ ਨੂੰ ਬਾਈ, ਤੋਰੀ ਮਾੜਾ। ਲੈ ਮਿੱਤਰੋ, ਪਹਿਲਾ ਸੂਆ ਝੋਟੀ ਆ ਕਰਮ ਵਾਲੀ, ਸੂਈ ਥਵਾਈ, ਪੰਜਾਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਕਿਲੋ ਦੁੱਧ ਤਿਆਰ ਆ ਯਾਰ। ਤੱਕ ਬਲੇ ਮੰਨ ਲਓ ਬੇਸ਼ੱਕ ਗਾਂਹ ਨੂੰ ਰੱਖੀ ਫਿਰਦੀ ਆ ਲੇਵੇ ਦੀ, ਪਰ ਝੋਟੀ ਦੁੱਧੋਂ ਬਹੁਤ ਖਰੀ ਆ ਯਾਰ, ਕਿਉਂਕਿ ਇਹਨੇ ਬਾਹਲਾ ਨਹੀਂ ਤਾਂ ਬਾਈ ਬਾਰਾਂ ਤੇਰਾਂ ਚੌਦਾਂ ਇੱਥੇ ਜੇ ਦੁੱਧ ਤਾਂ ਦੇਣਾ ਬਣਦਾ। ਜਿਵੇਂ ਕਰਮਾਂ ਵਾਲੀ ਖੁੱਲੀ ਆ ਝੋਟੀ, ਜਿਵੇਂ ਥੱਲੋਂ ਤਿਆਰ ਹੋਈ ਆ, ਬਰੀਕੀ ਬਰੂਕੀ ਆ। ਬਾਕੀ ਝੋਟੀ ਬਾਈ ਉਂਝ ਵੀ ਪਿੱਠ ਪੁੜੇ ਵੱਲੋਂ ਕਮਾਲ ਦੀ ਆ। ਖਾਣ ਤੋਰ ਤਾਰ ਆ ਨਾ ਜਿਹੜੀ, ਧੌਣ ਚੱਕ ਕੇ ਤੁਰਦੀ ਆ ਕਰਮਾਂ ਵਾਲੀ, ਕਿਉਂਕਿ ਪਸ਼ੂ ਤੋਰ ਤੋਂ ਪਛਾਣਿਆ ਜਾਂਦਾ ਹੁੰਦਾ ਵੀ ਕਿਹੜੇ ਰੰਗ ਭਾਗ ਦੇ ਵਿੱਚ ਲਾਊਗਾ। ਬਾਕੀ ਬਾਈ ਕੱਟੀ ਮਗਰ ਆ, ਵੱਡੀ ਗੱਲ ਇਹ ਆ, ਲੇਵੇ ਭਾਂਡੇ ਵੱਲੋਂ ਜਿੰਨੀ ਹੈਗੀ ਸਾਫ ਨੂੰ ਧੱਕ ਜ਼ਰੂਰ ਆ, ਬਾਕੀ ਸਾਫ ਸੁਥਰੀ ਕਰਮ ਵਾਲੀ, ਚਵਾਈ ਬਹੁਤ ਚੰਗੀ ਲੱਗੀ, ਚੰਗਾ ਵਾ। ਪਹਿਲਾ ਸੂਆ ਸੂਈ ਆ, ਪਹਿਲੇ ਸੂਏ ਦੇ ਵਿੱਚ ਵੱਡੀਆਂ ਮੱਲਾਂ ਮਾਰਦੀ ਜਿਹੜੀਆਂ ਦੁੱਧ ਦੇ ਵਿੱਚ ਕਰਮਾਂ ਵਾਲੀ ਤੁਹਾਨੂੰ ਦਿੱਸੀ ਜਾਂਦੀ ਆ ਮਿੱਤਰੋ। ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਇਹਦੀ ਕੀਮਤ ਆ, ਮਾਨਤਾਨ ਹੋ ਜਾਊਗਾ। ਤੁਹਾਨੂੰ ਪਤਾ ਬਾਈ ਨੰਬਰ ਦੇਈ।
ਅਠਾਨਵੇਂ ਸੱਤ ਤਰੇਹਠ ਬਿਆਲੀ ਜ਼ੀਰੋ ਇਕਾਨਵੇਂ
ਹਾਂਜੀ, ਅਠਾਨਵੇਂ ਸੱਤ ਤਰੇਹਠ ਬਿਆਲੀ ਜ਼ੀਰੋ ਇਕਾਨਵੇਂ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਇਕਾਨਵੇਂ।
ਪਿੰਡ ਆ ਪੱਖੀ ਕਲਾਂ, ਜ਼ਿਲ੍ਹਾ ਵਾ ਫਰੀਦਕੋਟ।